ਜੀਤ ਸਿੰਘ ਭਵਾਨੀਗੜ੍ਹ, ਮੈਂ ਟਰੱਕ ਆਪਰੇਟਰ ਹਾਂ ਜੀ ਇੱਥੋਂ ਦਾ।
ਅੱਛਾ ਜੀ।
ਤੇ ਇਹ ਜਦੋਂ ਨਰਿੰਦਰ ਕੌਰ ਭਰਾਜ ਆਈ ਹੈ ਤੋਂ ਇਹ ਵਾਅਦੇ ਕਰਕੇ ਗਈ ਸੀ ਵੀ ਤੁਹਾਡੇ ਮੈਂ ਇੱਥੇ ਇਲੈਕਸ਼ਨ ਕਰਾਇਆ ਕਰੂੰਗੀ ਜੀ। ਤੇ ਪਹਿਲੇ ਧੱਕਾ ਕੀਤਾ, ਚਲੋ ਜਦੋਂ ਧੱਕਾ ਕੀਤਾ ਅਸੀਂ ਵਿਰੋਧ ਵੀ ਕੀਤਾ। ਵਿਰੋਧ ਕਰਨ ਤੋਂ ਬਾਅਦ ਚਲੋ ਜੀ ਸਾਡੀ ਕੋਈ ਸੁਣਵਾਈ ਨਹੀਂ, ਕੋਈ ਪ੍ਰਸ਼ਾਸਨ ਲਾ ਦਿੰਦੀ ਹੈ। ਇੱਕ ਸਾਡੇ ਲੋਕ ਬਾਈ ਡਰਪੋਕ ਬਹੁਤ ਨੇ, ਪ੍ਰਸ਼ਾਸਨ ਕੋਈ ਫਾਹੇ ਨਹੀਂ ਲਾ ਦਿੰਦਾ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅੜ ਕੇ ਖੜਿਆ ਕਰੋ। ਤੇ ਐਤਕੀ ਹੁਣ ਇਹ ਗੱਲ ਐਤਕੀ ਵਾਰੀ ਸੀ ਕਾਕੇ ਬਾਈ ਦੀ, ਤੇ ਕਾਕੇ ਬਾਈ ਦੀ ਵਾਰੀ ਸੀ ਤੇ ਫਿਰ ਵੀ ਇਹਨਾਂ ਨੇ ਜਿਹੜਾ ਆਪਣਾ ਲਵਲੀ ਕਾਕੜਾ ਜੀ ਕਹਿ ਗਏ ਨੇ ਵੀ 5 ਮੈਂਬਰਾਂ ਦੇ ਵਿੱਚ ਕੋਈ ਨਹੀਂ ਲੱਗੂਗਾ, ਤੇ ਵਿੱਕੀ ਬਾਜਵਾ ਨੇ ਐਤਕੀ ਪ੍ਰਧਾਨ ਬਣਾਉਣ ਦਾ ਪਹਿਲੀ ਮੈਂ ਤਾਂ ਇੱਥੋਂ ਤੱਕ ਸੁਣਿਆ ਵੀ ਉਹਨੇ ਇੱਕ ਕਿੱਲਾ ਵੀ ਵੇਚਿਆ ਪੈਸੇ ਦੇਣ ਵਾਸਤੇ। ਠੀਕ ਹੈ ਜੀ, ਬਹੁਤ ਫਿਰ ਰੋਡ ਤੇ ਤੀ। ਹੁਣ ਇਹ ਗੱਲ ਸੱਚ ਹੈ, ਪਤਾ ਨਹੀਂ ਝੂਠ ਹੈ, ਤਕਰੀਬਨ 90% ਸੱਚ ਹੁੰਦਾ ਜੀ, ਬਿਲਕੁਲ ਝੂਠ ਨਹੀਂ ਹੁੰਦਾ ਹੁੰਦਾ। ਤੇ ਉਹਨੇ ਚੜਾਵਾ ਚਾੜਿਆ, ਸਾਡੇ ਬੰਦੇ ਤੋਂ ਵੀ ਲਿਆ, ਠੀਕ ਹੈ ਜੀ, 30 ਲੱਖ ਰੁਪਈਆ। ਉਹਦੀ ਰਿਕਾਰਡਿੰਗ ਵੀਡੀਓ ਮੇਰੇ ਖਿਆਲ 'ਚ 90 ਹੈਗੀ ਹੈ, ਹੈਗੀ ਹੈ। ਤੇ ਉਹ ਬੰਦਾ ਚੜਾਵਾ ਚੜ ਗਿਆ ਜ਼ਿਆਦਾ।
ਬੰਦੇ ਗਵਾਹੀ ਜਿਹਨਾਂ ਦਵਾਈ ਪੀਤੀ ਆ।
ਉਹ ਚੜਾਵਾ ਪਤਾ ਨਹੀਂ ਕਿੱਥੋਂ ਚੜਿਆ। ਉਹਦੇ ਨਾਲ ਜਿੰਨੇ ਸਾਡੇ ਯੂਨੀਅਨ ਦੇ ਚੋਰ ਨੇ ਉਹਨਾਂ ਨੇ ਹਿੱਸਾ ਦਿੱਤਾ। ਇਹ ਇੰਨੇ ਪੈਸੇ ਦੇਣ ਲੱਗਾ, ਇਹ ਇੰਨੇ ਜੋਗਾ ਹੈ ਨਹੀਂ ਦੀ ਇਹ। ਤੇ ਉਹਨਾਂ ਹਿੱਸੇ ਪੱਤੀ ਕਿਨੇ 5 ਤੇ ਕੇ 7 ਦਿੱਤਾ ਵੀ ਸਾਡੇ ਚੋਰੀਆਂ ਚੱਲਦੀਆਂ ਰਹਿਣਗੇ, ਸਾਡੇ ਢੋਲ ਢਕੇ ਰਹਿਣਗੇ। ਜਿਹੜਾ ਹਿਸਾਬ ਹੈ ਵੀ ਗੋਲਮੋਲ ਕੀਤਾ ਆਮਦਨ ਦਾ। ਸਿਹਤ ਜੀ ਹਾਲੇ ਤਾਂ ਸੀਰੀਅਸ ਹੀ ਹੈ। ਹਾਂ, ਜੇ ਸਾਡੇ ਬੰਦੇ ਨੂੰ ਕੁਝ ਹੋ ਜਾਂਦਾ ਹੈ, ਤਾਂ ਇਸ ਦਾ ਪਰਚਾ ਝਾੜੂ ਸਰਕਾਰ ਨਰਿੰਦਰ ਕੌਰ ਭਰਾਜ ਤੇ ਪੈਣਾ ਚਾਹੀਦਾ ਹੈ। ਠੀਕ ਹੈ ਜੀ।
ਨਾਮ ਜੀ? ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸਿੰਘ ਬਿੱਟੂ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਚੋਣ ਹੋਈ ਹੈ, ਚੋਣ ਤੋਂ ਲੈ ਕੇ ਇੱਕ ਮਸਲਾ ਦੋ ਤਰ੍ਹਾਂ ਦਾ ਹੋ ਗਿਆ, ਇੱਕ ਲੱਡੂ ਵੰਡ ਰਹੇ।
ਇਹ ਚੋਣ ਨਹੀਂ ਹੋਈ ਜੀ, ਇਹਦਾ ਧੱਕਾ ਹੋਇਆ।
ਜੀ।
ਜਿੰਨੇ ਸਾਬਕਾ ਪ੍ਰਧਾਨ ਤੇ ਸਾਰੇ ਪੁਲਿਸ ਨੇ ਚੱਕ ਲਏ ਤੜਕੇ, ਇੱਕ ਵੀ ਪ੍ਰਧਾਨ ਨਹੀਂ ਉੱਥੇ ਆਉਣ ਦਿੱਤਾ ਹੈਗਾ।
ਠੀਕ ਹੈ ਜੀ।
ਸਾਡੇ ਬੰਦੇ ਨਾਲ ਧੱਕਾ ਕਰਿਆ, ਇੱਕ ਸਾਲ ਹੋ ਗਿਆ ਜੀ ਇਹਨੂੰ ਲਾਰੇ ਲਾਉਂਦਿਆਂ ਨੂੰ।
ਠੀਕ ਹੈ ਜੀ।
ਦੇਖੋ ਸਾਡਾ ਹਿਸਾਬ ਕਿਤਾਬ ਹੈ, ਹਜੇ ਤੱਕ ਸਾਡੀਆਂ ਪੇਮੈਂਟਾਂ ਰਹਿੰਦੀਆਂ ਨੇ ਕਈ ਬੰਦਿਆਂ ਦੀਆਂ, ਤਾਂ 12-13 ਲੱਖ ਰੁਪਇਆ ਪੇਮੈਂਟ ਵੀ ਖੜੀ ਹੈ ਹਜੇ ਤੱਕ, ਸਪੈਸ਼ਲ ਦੀਆਂ ਪੇਮੈਂਟਾਂ ਖੜੀਆਂ ਨੇ।
ਠੀਕ ਹੈ ਜੀ।
ਕੋਈ ਹਿਸਾਬ ਥੋੜਾ ਹੋਇਆ ਜੀ, ਇਹ ਧੱਕਾ ਹੋਇਆ ਤਾਂ ਟਰੱਕ ਯੂਨੀਅਨ ਨਾਲ।
ਨਹੀਂ, ਅਗਰ ਗੱਲ ਕਰੀਏ ਤਾਂ ਅੱਜ ਉੱਤੇ ਬੋਲ ਕੇ ਸੁਣਾਇਆ ਗਿਆ ਵੀ ਇੰਨੇ ਲੱਖ ਰੁਪਇਆ ਚਾਹ ਪੀਤੀ ਹੈ, ਇੰਨੇ ਲੱਖ ਪ੍ਰਸ਼ਾਸਨ ਨੂੰ ਦਿੱਤਾ ਜਾਂ ਹੋਰ, ਇਹ ਗੱਲਾਂ ਵੀ ਅੱਜ ਹੋਈਆਂ ਨਹੀਂ ਜੀ।
ਵੀਰ ਜੀ, ਕਰੋੜਾਂ ਰੁਪਈਆਂ ਦੀ ਆਮਦਨ ਕਰਕੇ ਜੇ ਅਸੀਂ 60 ਲੱਖ ਦਾ ਹਿਸਾਬ ਦੇਣਾ, ਫਿਰ ਇਸ ਲੋੜ ਤੇ ਹੀ ਦਿੱਤਾ ਜਾਊਗਾ ਜੀ। ਯਾਰ ਧੱਕਾ ਕਰਨ ਲੱਗੀ ਸਾਡੇ ਨਾਲ, ਇਹ ਚੰਗਾ ਨਹੀਂ ਹੈਗਾ।
ਇਹ ਸੋਨੂੰ ਥਾਣੇ ਕਾਹਦੇ ਵਾਸਤੇ ਲਿਆਇਆ ਗਿਆ, ਕੀ ਕਾਰਨ?
ਅਸੀਂ ਬੋਲਦੇ ਤੇ ਕਿ ਜੀ ਅਸੀਂ ਹਿਸਾਬ ਮੰਗਦੇ ਤੇ ਪ੍ਰਧਾਨ ਤੋਂ, ਗੁਰਪ੍ਰੀਤ ਤੋਂ। ਸਾਡੇ ਵਿੱਚ ਰਿਕਾਰਡ ਦੀ ਪੂਰਾ ਵੀ ਕਿੰਨੀ ਆਮਦਨ ਕਰੀ ਇਹਨੇ।
ਫਿਰ ਹੁਣ ਇਸ ਤੋਂ ਬਾਅਦ ਹੁਣ ਤੁਹਾਡੀ ਕੀ ਅਗਲੀ ਰਣਨੀਤੀ ਕੀ ਹੈ?
ਅਸੀਂ ਰਾਜਨੀਤੀ ਅਜੇ ਤਾਂ ਜੀ ਦੇਖੋ ਸਾਡਾ ਬੰਦਾ ਦਾਖਲ ਹੈਗਾ, ਇਹਦੇ ਬਾਰੇ ਦੇਖਦੇ ਹਾਂ ਵੀ ਕੀ ਬਣਦਾ ਹੈਗਾ, ਉਦੋਂ ਬਾਅਦ ਅਗਲੀ ਕਾਰਵਾਈ ਕਰਾਂਗੇ ਜੀ।
ਜੀ।
ਦੇਖੋ ਭੜਕਾਵਾਜੀ ਦੇ ਵਿੱਚ ਸਾਡੇ ਗੁਰਤੇਜ ਸਿੰਘ ਝਨੇੜੀ ਪਰ ਬੰਟੂ ਜੀ, ਇਹਨਾਂ ਨੇ ਪੂਰੀ ਭੜਕਾਵਾਜੀ ਕਰੀ ਹੈ। ਉੱਥੇ ਲੜਾਈ ਕਰਾਉਣ ਤੋਂ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ ਵੀ ਲੜਾਈ ਹੋ ਜੇ। ਬਾਹਰੋਂ ਬੰਦੇ ਬੁਲਾਏ ਹੋਏ ਤੇ ਹੋਰ ਤੇ
ਅੱਗੇ ਕਦੇ ਕੁਝ ਕੰਮ ਹੁੰਦਾ ਸੀ ਇਹ ਟਰੱਕ ਯੂਨੀਅਨ ਦੇ ਵਿੱਚ?
ਨਹੀਂ ਜੀ ਨਹੀਂ, ਮੈਂ ਵੀ 2 ਸਾਲ ਰਿਹਾ, ਹੋਰ ਬੰਦੇ ਵੀ ਪ੍ਰਧਾਨ ਰਹੇ ਨੇ, ਹਿਸਾਬ ਸੁਣਾਉਂਦੇ ਤੇ ਜਿਹੜਾ ਪ੍ਰਧਾਨ ਬਣ ਜਾਂਦੇ ਤੇ ਉਹਨੂੰ ਮੰਨ ਲਾਉਂਦੇ ਤੇ ਜੀ। ਅੱਜ ਵੀ ਕੀ ਐਡੇ ਕਿਹੜਾ ਕਿ ਧੱਕਾ ਸੀਗਾ ਜੀ, ਪ੍ਰਸ਼ਾਸਨ ਲੱਗ ਗਿਆ ਸੀ, ਬਣਾ ਲੈਂਦੇ ਪ੍ਰਧਾਨ, ਇਹਨੂੰ ਵੀ ਮਨਾਉਂਦੇ ਨਾਲ ਵੀ ਅਸੀਂ ਮਨਾਉਂਦੇ ਇਹਨੂੰ ਵੀ ਭਾਈ ਕੋਈ ਗੱਲ ਨਹੀਂ, ਅਗਲਾ ਸਾਲ ਸਹੀ ਵੋਟਾਂ ਕਰਾ ਲਾਂਦੇ, ਪਰ ਸਾਡੇ ਨਾਲ ਧੱਕਾ ਹੋਇਆ।
ਹਾਂ, ਮਨਜੀਤ ਕਾਕਾ ਜੀ ਨੂੰ ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ, ਜੇਕਰ ਹਾਂ
ਦੇਖੋ ਜੀ, ਅਜੇ ਹਾਲਾਤ ਅਸੀਂ ਤਾਂ ਥਾਣੇ ਹੁਣ ਛੁੱਟ ਕੇ ਆਏ ਜੀ, ਹੁਣ ਛੱਡਾਂਗੇ, ਉਸ ਤੋਂ ਬਾਅਦ ਦੇਖਦੇ ਹਾਂ ਜੀ ਕੀ ਹੈ।
ਤੁਹਾਨੂੰ ਥਾਣੇ ਥਾਣੇ ਕੀ ਕਹਿ ਕੇ ਲੈ ਕੇ ਗਏ?
ਸਾਨੂੰ ਤੜਕੀ ਬੁਲਾ ਲਿਆ ਜੀ ਵੀ ਉਰੇ ਆਓ। ਮੈਂ ਜੀ ਆ ਜਾਂਦੇ ਹਾਂ। ਕਹਿੰਦੇ ਵੀ ਆਵੋਗੇ ਕਿ ਅਸੀਂ ਗੱਡੀ ਭੇਜੀਏ? ਮੈਂ ਜੀ ਅਸੀਂ ਆਪ ਆ ਜਾਂਦੇ ਹਾਂ, ਬੇਇੱਜ਼ਤੀ ਕਰੋਗੇ।
ਤੁਹਾਡੇ ਨਾਲ ਕੌਣ ਕੌਣ ਸੀ ਇਹਦੇ ਵਿੱਚ?
ਮੇਰੇ ਨਾਲ ਰਣਜੀਤ ਪ੍ਰਧਾਨ ਸੀਗਾ ਜੀ, ਬੰਟੂ ਪ੍ਰਧਾਨ ਸੀ, ਬੀਟਾ ਪ੍ਰਧਾਨ ਸੀਗਾ, ਬਿੱਟੂ ਪ੍ਰਧਾਨ ਸੀਗਾ, ਪੂਰਾ ਸੀਗਾ ਜੀ ਫੱਗੂ ਵਾਲਾ।
ਮੇਰਾ ਨਾਮ ਬਲਵੰਤ ਸਿੰਘ ਝਨੇੜੀ ਜੀ।
ਅੱਜ ਕੀ ਨਾਮ ਹੈ ਜੀ? ਅੱਛਾ ਜੀ, ਕੀ ਮਸਲਾ ਜੀ?
ਮੈਂ ਆਮ ਆਪਰੇਟਰ ਆਉਂਦੀ, ਠੀਕ ਆ ਜੀ। ਜੋ ਵੀ ਗੱਲ ਆਈ ਹੈ ਸਹੀ ਹੈਗੀ। ਉਸ ਤੋਂ ਬਾਅਦ ਕੀ ਹੈਗਾ, ਐਮ ਨਰਿੰਦਰ ਕੌਰ ਭਰਾਜ ਨੇ ਪ੍ਰਸ਼ਾਸਨ ਇੰਨਾ ਲਾਤਾ ਕਿ ਸਾਡੇ ਆਮ ਆਪਰੇਟਰ ਆ, ਉਹਨਾਂ ਦੇ ਦਬਾਅ ਹੇਠ ਬੋਲ ਨਹੀਂ ਸਕੇ। ਹਾਂਜੀ, ਇਹ ਬਹੁਤ ਗਲਤ ਹੋ ਰਿਹਾ ਹੈਗਾ, ਯੂਨੀਅਨ ਦਾ ਨੁਕਸਾਨ ਵੀ ਹੋ ਰਿਹਾ, ਠੀਕ ਆ। ਸਾਡਾ ਭਾਈਚਾਰਾ ਖਤਮ ਕਰ ਰਹੇ ਨੇ ਇਹ।
ਇੱਕ ਪਾਸੇ ਪ੍ਰਧਾਨਗੀ ਦੀ ਚੋਣ ਹੋਈ ਹੈ ਤਾਂ ਦੂਜੇ ਪਾਸੇ ਜਿਹੜੀ ਜ਼ਹਿਰ ਪੀਤੀ ਗਈ ਹੈ ਯੂਨੀਅਨ ਦੇ ਵਿੱਚ, ਕਦੇ ਪਹਿਲਾਂ ਇੱਦਾਂ ਦਾ ਹੋਇਆ?
ਨਹੀਂ ਜੀ, ਪਹਿਲਾ ਪ੍ਰਧਾਨ ਦੇਖੋ ਜੀ ਮੌਕੇ ਤੇ ਬੋਲਣ ਵਾਲਾ ਹੋਇਆ ਨਹੀਂ, ਅੱਜ ਤੱਕ ਪ੍ਰਧਾਨ ਬੋਲਿਆ ਨਹੀਂਗਾ। ਉਸ ਦੇ ਖਿਲਾਫ ਵੀ ਇਹਨਾਂ ਨੇ ਮਤਲਬ ਵੀ ਪ੍ਰਸ਼ਾਸਨ ਖੜਾ ਕਰਕੇ ਉਹ ਵਿਚਾਰੇ ਬੰਦੇ ਨੂੰ ਮਾਰਨ ਜੋਗਾ ਕਰਤਾ।
ਇੱਕ ਆਪਰੇਟਰ ਨੇ ਜ਼ਹਿਰ, ਜੋ ਜਿਨ੍ਹਾਂ ਨੇ ਜ਼ਹਿਰ ਪੀਤੀ ਹੈ ਤਾਂ ਉਹਨਾਂ ਦੀ ਸਿਹਤ ਦੇ ਬਾਰੇ ਜਾਣਕਾਰੀ ਕੁਛ ਹੈ?
ਉਹ ਤਾਂ ਬਹੁਤ ਸੀਰੀਅਸ ਹੈ ਜੀ। ਦੇਖੋ ਜੀ, ਕੁਝ ਨਹੀਂ ਕਹਿ ਸਕਦੇ, ਅਸੀਂ ਖੜੇ ਹਾਂ ਜੀ ਉਰੇ, ਜ਼ਰੂਰ ਖੜੇ ਹਾਂ, ਪਰ ਸੀਰੀਅਸ ਆ
ਤਾਂ ਉਹ ਤੇ ਉਰੀ ਤੋਂ ਆਹੀ ਗੱਲ
ਪ੍ਰਧਾਨ, ਜੇਕਰ ਇਸ ਹਿਸਾਬ ਦੀ ਗੱਲ ਕਰੀਏ, ਉਹਨਾਂ ਨੇ 90 ਕੁ ਲੱਖ ਰੁਪਏ, 95 90 92 ਲੱਖ ਰੁਪਏ ਦੱਸੇ ਵੀ ਇੰਨਾ ਇਕੱਠਾ ਹੋਇਆ, ਇੰਨਾ ਖਰਚ ਹੋਇਆ ਤਕਰੀਬਨ ਉਹਨਾਂ ਨੇ।
ਜੀ। ਉਹ ਆਪਦੇ ਹਿਸਾਬ ਤੇ ਸਾਰੇ ਪਰਦੇ ਪਾਉਣ ਦੇ ਮਾਰੇ ਜੀ, ਆਪਦਾ ਪ੍ਰਧਾਨ ਤੋਂ ਥੋਪ ਰਹੇ ਤੇ ਉਹ ਬਸ ਗੱਲ ਇਹ ਹੈ ਜੀ ਵੀ ਕੋਈ ਬੋਲ
ਇੱਕ ਬੰਦਾ ਬੋਲਣ ਲੱਗਿਆ ਤਾਂ ਇੱਕ ਬੰਦਾ ਜਦੋਂ ਬੋਲਣ ਲੱਗ ਰਿਹਾ, ਆਵਾਜ਼ ਉਠਾ ਰਿਹਾ ਸੀ, ਤਾਂ ਉਹਨੂੰ ਰੋਕਿਆ ਜਾ ਰਿਹਾ ਸੀ, ਉਹ ਕਿਵੇਂ ਦੇਖਦੇ?
ਕੀ ਹੈ ਜੀ ਉਰੇ ਪਤਾ ਕੀ ਹੈ ਜੀ, ਸਾਡੇ ਲੋਕ ਵੀ ਥੋੜੇ ਜੇ ਮਤਲਬ ਆਪਰੇਟਰ ਭੋਲੇ ਨੇਗੇ, ਇਹ ਮਾਮਲੇ 'ਚ ਅਸੀਂ ਇਹ ਚੀਜ਼ ਕਹਿ ਸਕਦੇ ਹਾਂ ਜੀ।
ਅੱਜ ਅਸੀਂ ਤੁਸੀਂ ਅਪੀਲ ਕੀਤੀ ਹੈ ਕਿ ਜਿਹੜੀ ਉਰੇ ਦੀ ਉਹ ਹੁੰਦੀ ਹੈ ਤਾਂ ਨਾ ਕੀਤੀ ਜਾਵੇ, ਪੁਕਾਰ ਨਾ ਕੀਤੀ ਜਾਵੇ, ਤਾਂ ਕਿੰਨਾ ਕੁ ਟਾਈਮ ਇਹ ਚੱਲਦਾ ਰਹੂਗਾ ਅਸੀਂ ਕਹਿ ਸਕਦੇ ਹਾਂ?
ਨਹੀਂ ਜੀ, ਜਿੰਨਾ ਚਿਰ ਸਾਡਾ ਜੀ ਮੰਨ ਲਓ ਕਾਕਾ ਪਹਿਲਾਂ ਜੀ ਫੱਗੂ ਵਾਲੇ, ਠੀਕ ਆ, ਜਿੰਨਾ ਚਿਰ ਕੋਈ ਉਹਦੀ ਤਬੀਅਤ ਤੇ ਕੋਈ ਉਹ ਨਹੀਂ ਹੁੰਦੀ ਹੈਗੀ, ਸਹੀ ਨਹੀਂ ਹੁੰਦੀ ਹੈਗੀ, ਓਨਾ ਚਿਰ ਪੁਕਾਰ ਨਾ ਕੀਤੀ ਜਾਵੇ। ਸਾਡੀ ਇਹੀ ਪ੍ਰਸ਼ਾਸਨ ਅੱਗੇ।
ਤਾਂ ਜੇ ਅਗਰ ਮੌਜੂਦਾ ਪ੍ਰਧਾਨ ਪੁਕਾਰ ਕਰਾਉਣ ਕਈ ਵਾਰ ਕਹਿ ਦਿੰਦੇ ਨੇ, ਫਿਰ ਕਿਵੇਂ?
ਨਹੀਂ ਦੇਖੋ ਜੀ, ਅਸੀਂ ਰੋਸ ਕਰਾਂਗੇ ਜੀ।
ਇੱਕ ਪਾਸੇ ਤਾਂ ਯੂਨੀਅਨ ਇੱਕ ਪਰਿਵਾਰ ਸਮਝਦੀ ਹੈ ਤੇ ਦੂਜੇ ਪਾਸੇ ਜਦੋਂ ਜ਼ਹਿਰ ਪੀਤੀ ਹੈ ਜਾਂ ਕੋਈ ਵੀ ਉਹਨਾਂ ਦਾ ਬੰਦਾ ਹਸਪਤਾਲ ਪਹੁੰਚੇ।
ਨਹੀਂ ਜੀ, ਨਾ ਜੀ, ਕੋਈ ਨਹੀਂ ਪਹੁੰਚਿਆ ਜੀ। ਜੇ ਪਰਿਵਾਰ ਸਮਝਦੀ ਆ, ਗੱਲ ਹੀ ਨਹੀਂ ਹੁੰਦੀ ਤੀ। ਹਾਂਜੀ।
ਜੀ, ਮੈਂ ਹਰਜੀਤ ਸਿੰਘ ਬੀਟਾ ਬੋਲਦਾ, ਸਾਬਕਾ ਪ੍ਰਧਾਨ।
ਹਾਂਜੀ, ਕੀ ਨਾਮ ਹੈ ਜੀ?
ਸਾਡੇ ਜਿਹੜਾ ਪਹਿਲਾਂ ਪ੍ਰਧਾਨ ਸੀ ਜੀ, ਇਹ 1.5 ਕਰੋੜ ਰੁਪਏ ਦਾ ਘਪਲਾ ਕਰ ਗਿਆ। ਉਸ ਮਸਲਾ ਵੀ ਚੱਲ ਰਿਹਾ ਸੀ। ਇਹਨੂੰ ਐਤਕੀ ਐਂ ਡਰਤੀ ਵੀ ਮੇਰੇ ਕਿਤੇ ਰੌਲਾ ਨਾ ਪਏ ਹਿਸਾਬ ਤੇ, ਜਿਸ ਕਰਕੇ ਇਹਨੇ ਆਪਦਾ ਗਵਰਨ ਛੁਪਾਉਣ ਦੇ ਮਾਰੇ ਨੇ ਕੰਮ ਕਰਿਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜਾ ਗਬਨ ਕਰਿਆ, ਸਾਡੀਆਂ ਸਿਕਿਉਰਟੀਆਂ ਗਲਤ ਲਿਖੀਆਂ ਗਈਆਂ, ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਕੋਈ ਵੀ ਪ੍ਰਧਾਨ ਹੋਵੇ। ਅਸੀਂ ਕਹਿੰਦਾ ਇਹ ਮੇਰਾ ਸਾਰਾ ਹਿਸਾਬ ਕਿਤਾਬ ਪਿਆ, ਹਰੇਕ ਮੰਡੀ ਦਾ ਪਿਆ, ਕਿੱਥੋਂ ਕਿੰਨੇ ਖਾਦੇ, ਕਿੱਥੋਂ ਕਿੰਨੇ। ਇੱਕ ਸਪੈਲ ਮਗਰ 1,80,000, 90,000 ਸਾਡੇ ਸੀਜ਼ਨ 'ਚ ਸਾਰੇ ਲੇਬਰ ਦੇ 30 ਪੈਸੇ ਘੱਟਾ ਖਾ ਗਿਆ ਜੀ।
ਸਾਡੇ ਲੋਕਾਂ ਨੇ ਅਸੀਂ ਪਹਿਲਾਂ ਵੀ ਜਾਗਰਤ ਕਰਿਆ ਸੀ, ਚਲੋ ਉਦੋਂ ਜਨਤਾ ਨਹੀਂ ਬੋਲੀ। ਅਸੀਂ ਹੁਣ ਵੀ ਕਹਿੰਦਾ ਵੀ ਜ਼ਮੀਰ ਜਗਾ ਲਓ, ਜਨਤਾ ਨੂੰ ਕਹਿੰਦੇ ਆ, ਜਿਹਨਾਂ ਤੁਹਾਡੀ ਜ਼ਮੀਰ ਨਹੀਂ ਜਾਗਦੀ ਤੁਸੀਂ ਕੁਛ ਨਹੀਂ ਕਰ ਸਕਦੇ।
ਸੋਸ਼ਲ ਮੀਡੀਆ ਤੇ
ਅੱਜ ਦੀ ਚੋਣ ਨੂੰ ਤੁਸੀਂ ਕੀ ਮੰਨਦੇ ਹੋ?
ਹੈਂ, ਅਸੀਂ ਤਾਂ ਕਹਿੰਦੇ ਚੋਣ ਕਾਹਦੀ ਹੈ ਜੀ, ਇਹ ਵੀ ਚੋਣ ਤਾਂ ਕੋਈ ਨਹੀਂ ਜੀ, ਸਾਡਾ ਹਿਸਾਬ ਹੀ ਨਹੀਂ ਹੋਇਆ ਪਹਿਲਾਂ ਜੀ।
ਅੱਜ ਦੀ ਚੋਣ ਨੂੰ
ਹਾਂ ਜੀ, ਗੱਲ ਸੁਣੋ, ਸਾਡਾ ਪਹਿਲਾਂ ਹਿਸਾਬ ਨਹੀਂ ਦਿੱਤਾ ਗਿਆ ਸਮਾਰ ਕੇ, 1.5 ਕਰੋੜ ਦਾ ਸਾਡਾ ਹਿਸਾਬ ਆ ਜੀ, ਨਾ ਕੋਈ ਸਿਕਿਉਰਿਟੀ ਦਾ ਵੇਰਵਾ, ਸਾਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਦਿੱਤਾ ਜੀ।
ਸੋਸ਼ਲ ਮੀਡੀਆ ਤੇ ਤੁਸੀਂ ਵੀ ਇੱਕ ਪੋਸਟ ਪਾਈ ਸੀ ਤਾਂ ਜਿਹਦੇ ਵਿੱਚ ਤੁਸੀਂ ਹਿਸਾਬ ਦੀ ਗੱਲ ਕਰ ਰਹੇ ਸੀ, ਅੱਜ ਵੀ ਹਿਸਾਬ ਦਿੱਤਾ ਗਿਆ, ਮੀਡੀਆ ਜਾਂ ਕਿਸੇ ਨੇ ਕੈਮਰੇ ਤੇ ਨਹੀਂ ਚੱਲਣ ਦਿੱਤੇ, ਕਿੰਨਾ ਕੁ ਹਿਸਾਬ ਦਾ ਹੇਰ ਫੇਰ ਜਾਂ ਜਿਹੜਾ।
ਹਾਂਜੀ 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 ਹਾਂਜੀ। ਸਾਹਿਬ ਸਾਨੂੰ ਪਤਾ ਨਹੀਂ ਜੀ, ਅਸੀਂ ਹੈ ਨਹੀਂ ਜੀ ਥਾਣੇ 'ਚ ਦੀ ਉੱਥੇ ਡੀਐਸਪੀ ਸਾਹਿਬ ਦੇ ਬੈਠੇ ਸੀ ਜੀ। ਪਤਾ ਕੀ ਹੈ ਜੀ, ਇਸ ਤਾਂ ਲੋਕਾਂ ਨੂੰ ਵੀ ਕਹਿੰਦੇ ਆ ਸਾਡੀ ਯੂਨੀਅਨ ਨੂੰ ਵੀ ਇਹ ਏਕਤਾ ਕਰ ਲਓ ਤੁਸੀਂ, ਪ੍ਰਧਾਨਾਂ ਤੋਂ ਨਾ ਡਰੋ, ਜਿਹੜਾ ਪ੍ਰਧਾਨ ਖਾਊ ਉਹਦੇ ਖਿਲਾਫ ਹੋ ਜਾਓ ਬਸ। ਬਾਈ ਨਹੀਂ ਬੇਨਤੀ ਹਾਂ ਪ੍ਰਸ਼ਾਸਨ।
ਪ੍ਰਸ਼ਾਸਨ ਦੇ ਦਬਾਅ ਹੇਠ ਸਾਡੇ ਆਪਰੇਟਰ ਬੋਲੇ ਨਹੀਂ ਗਏ ਜੀ, ਦੇਖੋ ਜੀ।